ਮਾਰੇ ਅੰਦਰ ਹਟ।
ਇਹ ਕੱਪੜੇ ਖਾਂਦੀ ਆ।
ਆਪਾਂ ਹੁਣ ਇਹਦੀ ਸਫਾਈ ਕਰਤੀ ਹੈ ਸਾਰੇ ਦੀ, ਤੇ ਨੇੜੇ ਆਣ ਕੇ ਦਿਖਾ ਦੇ ਇੱਧਰ ਕੈਮਰਾ ਨੇੜੇ ਕਰਕੇ। ਤੇ ਸਫਾਈ ਇਹਦੀ ਕਰਤੀ ਹੈ ਸਾਰੀ ਚੰਗੀ ਤਰ੍ਹਾਂ, ਤੇ ਡਰੈਲ ਨਾਲ ਇਹਦੇ ਵਿੱਚੋਂ ਮਿੱਟੀ ਘੱਟਾ ਕੱਢਤਾ।
ਆਡੀ
ਤੇ ਹੁਣ ਇਹਨੂੰ ਆਪਾਂ, Hello guys, welcome to my new vlog. ਕੀ ਹਾਲ ਚਾਲ ਆ ਦੋਸਤੋ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਵਲੌਗ ਥੋੜਾ ਲੇਟ ਸਟਾਰਟ ਕੀਤਾ ਵਾ। ਕੋਹਿਨੂਰ ਨੂੰ ਅੱਜ ਛੁੱਟੀ ਸੀ, ਅੱਜ ਪੇਪਰ ਨਹੀਂ ਸੀਗਾ ਉਹਦਾ। ਅੱਗੇ ਤਾਂ ਸਵੇਰ ਟਾਈਮ ਸਿਰ ਸਦਿਆਂ ਉੱਠ ਖੜਦਾ ਵਾ, ਤੇ ਤਾਂ ਕਰਕੇ ਅੱਜ ਥੋੜਾ ਲੇਟ ਹੋ ਗਏ। ਤੇ ਕੱਪੜੇ ਦਿੱਤੇ ਧੋ ਮੈਡਮ ਨੇ, ਮੋਟਰਸਾਈਕਲ ਵੀ ਧੋਣਾ ਅੱਜ। ਮਿੱਟੀ ਮੁੱਟੀ ਜਿਹੀ ਬਾਹਲੀ ਲੱਗੀ ਪਿਆ, ਜੋ ਮੀਂਹ ਪਿਆ ਮੁੜ ਕੇ ਧੋਤਾ ਹੀ ਨਹੀਂਗਾ। ਇਹਨੂੰ ਵੀ ਧੋਨੇ ਬਿੰਦ ਝੱਟ ਤੱਕ। ਤੇ ਟਰਾਲਾ ਭਰਿਆ ਖੜਾ ਗੋਹੇ ਦਾ, ਇਹ ਲਾ ਕੇ ਆਉਣਾ। ਪੱਠੇ ਖਾ ਲਏ ਤੇ ਬੈਠੀਆਂ ਮੌਜ ਨਾਲ ਹੁਣ। ਕੋਹੇ ਨੂਰ, ਤੂੰ ਫੇਰ ਆ ਗਿਆ ਇੱਥੇ, ਮੈਂ ਤੈਨੂੰ ਆਵਾਜ਼ ਮਾਰੀ ਸੀਗੀ।
ਖੇਡੀ ਜਾਂਦਾ ਜਾਂ ਤਾਂ ਖੇਡਦਾ। ਪਹਿਲਾਂ ਖੇਡ
ਆ ਜਾ,
ਹੁਣ ਬਾਹਰ ਹੀ ਬੈਠਾ।
ਆ ਜਾ ਪੁੱਤ।
ਪਾਪਾ ਕੰਨ ਤੇ ਗੱਲਾਂ
ਪਾਪਾ ਦਾਤ ਦਿੱਤੀ ਜਾਂਦਾ। ਚੰਗਾ ਲੈ ਆਵਾਂਗੇ, ਕੋਈ ਨਹੀਂ। ਮਿਲ ਜਾਂਦੀਆਂ ਇੱਥੋਂ।
ਦੋ ਕੱਦੂਆਂ ਦੀ ਧੀਆਂ ਦੇ ਲਈ, ਦੋ ਅੰਬਾਂ ਦੀਆਂ ਲਈਆਂ ਤੇ ਦੋ।
ਕੀ ਕਰੀ ਜਾਂਦੀ ਆ?
ਸਮਾਨ ਜਿਹਾ ਚੱਕਦੀ ਆ ਇੱਥੋਂ, ਵਾਧੂ ਘੱਟੂ ਜਿਹਾ ਊਂ ਰੱਖਿਆ ਪਿਆ। ਪੜ੍ਹਨ ਚੱਲੀ ਮੈਂ ਕਾਲਜ ਚੱਲੀ, ਮੈਂ ਕਾਲਜ ਚੱਲੀ।
ਰੋਟੀ ਫੜਾ ਦੇ ਮੈਨੂੰ। ਕੱਲ ਤਾਂ ਸਹੀ ਹੋਏ ਧੁੱਪ ਲੱਗਣਾ ਹਨਾ।
ਉਹ ਰੋਟੀ ਬਹੁਤ ਛੇਤੀ।
ਆਪ ਇਸ ਕੱਚ ਚ ਚਮਕ ਪੱਥਰ ਦਿਖੀ ਜਾਏ ਮੜਿਆ।
ਇਹਨੂੰ ਸਾਫ਼ ਕਰ ਦੇ ਵਿੱਚ ਇਹਦੇ ਆਟਾ ਉਟਾ ਵਾਲਾ ਫਸਿਆ ਹੋਇਆ ਇਹਦਾ।
ਆਟਾ ਤਾਂ ਗਗਨ ਸਾਫ ਤਾਂ ਕਰਦੀ ਹੁੰਦੀ।
ਸਾਫ਼ ਨਹੀਂ ਕਰਦੇ ਹੁੰਦੇ?
ਗਗਨ ਕਰਦੀ ਬਰਸ਼, ਮੈਂ ਤਾਂ ਨਹੀਂ ਕੀਤਾ। ਮੈਂ ਆਪ ਇੰਨਾ ਕੁਛ ਮਿੱਟੀ ਪਿਆ ਬਾਹਲਾ ਹੀ ਕੁਛ ਨੂਰ।
ਅੰਗ ਦੇਖੋ ਰਾਤੀ ਪੱਖਾ ਲੱਗਿਆ ਇੱਕ।
ਦੇਖ ਭਰਿਆ ਪਿਆ ਸਾਰਾ।
ਜਾ ਨੂਰ, ਉੱਥੇ ਨਾ ਬੁਰਸ਼ ਪਿਆ ਪੁੱਤ, ਕੋਹੇ ਨੂਰ, ਬੁਰਸ਼ ਲਿਆ ਦੇ ਡੈਡੀ ਨੂੰ।
ਆਹ ਦੇ ਆਹ ਪਾਣੀ ਪਿਆ ਹੋਇਆ ਇਹਦੇ ਚ, ਆਹ ਦੇ ਚਿੱਟਾ ਹੋਇਆ ਪਿਆ ਇਹਦੇ ਆਹ ਆਹ ਕੀ ਗਿਆ।
ਕਿੱਥੇ ਆ? ਹਾਂ, ਪਾਣੀ ਪਿਆ ਹੋਇਆ। ਕੋਹਿਨੂਰ, ਜਾ ਬਰਸ਼ ਲਿਆ ਦੇ ਪੁੱਤ।
ਮਿੱਟੀ ਹੋਈ ਲੱਗਦਾ ਹਨਾ ਡੈਡੀ?
ਕਿੰਨਾ ਸਾਫ ਕਰਦੀ ਗਗਨ, ਫਿਰ ਵੀ ਵਿੱਚ ਕਿੰਨਾ ਸੀ।
ਹੂੰ ਦਿਖਾ ਨੇੜੇ ਕਰਕੇ।
ਹਾਂ, ਕੋਹਿਨੂਰ, ਬਰਸ਼ ਲਿਆ।
ਸਫਾਈ ਰੱਖਿਆ ਕਰੋ, ਜੇ ਪੱਖਾ ਖਿੱਚ ਲੈਂਦਾ ਨਾ ਮਿੱਟੀ ਵਿੱਚ ਨੂੰ ਇਹਦੀ।
ਕਿੱਥੇ ਆ?
ਮੈਂ ਤਾਂ ਨਿੱਤ ਸਾਫ਼ ਤਾਂ ਕਰਦੀ ਆ ਪੱਖੇ ਉਹਦੇ ਨਾਲ।
ਨੂਰ ਹੋ ਤੇ ਉਹ ਫਰਿੱਜ ਕੋਲੇ ਪਿਆ ਨਿੱਕਾ ਪੁੱਛ, ਫਰਿੱਜ ਕੋਲੇ ਅੰਦਰਲੇ ਪਾਸੇ, ਅੰਦਰਲੇ ਪਾਸੇ ਪਿਆ, ਅੰਦਰਲੇ ਪਾਸੇ ਫਰਿੱਜ।
ਬੁਰਸ਼ ਲੈ ਕੇ ਆ ਚੱਕ ਕੇ ਜਾ ਭੱਜ ਕੇ।
ਮਿੱਟੀ ਮੁੱਟੀ ਲੱਗੀ ਹੋਈ ਹੈ।
ਐਵੇਂ ਰੋਟੀ ਹੌਲੀ ਆਉਂਦੀ ਤਾਂ ਬਹੁਤ ਛੇਤੀ ਲੱਥਣ ਇੰਨੇ ਫਰਕ ਪੈ ਗਿਆ ਕੱਲ ਧੁੱਪ ਲਾਉਣ। ਉਹ ਤਾਂ ਪਰਸੋਂ ਮੈਂ ਡੇਢ ਘੰਟਾ ਲੱਗਦਾ ਸੀ।
ਆਹ ਵੀ ਕਾਲਾ ਜਿਹਾ ਹੋਇਆ ਲੱਗਦਾ। ਉਹ ਅੱਜ ਦਾ ਸੇਕ ਵਧ ਗਿਆ ਸੀ ਉਦਾਂ ਦਾ
ਹਾਂ ਹਾਂ, ਮੈਂ ਤਾਂ ਬੜੀ ਛੇਤੀ ਉਹ ਤਾਂ ਕਹੀ ਜਾਂਦੇ ਤੁਹਾਨੂੰ, ਉਹ ਪਰਸੋਂ ਮੈਨੂੰ ਬਾਅਦ ਚ ਲੱਗਾ, ਉਹ ਤਾਂ ਪੂਰਾ ਡੇਢ ਘੰਟਾ ਲੱਗਾ। ਥੱਕ ਗਈ ਬੈਠਾ ਤਾਂ ਬਹੁਤ ਛੇਤੀ ਲੱਗਾ।
ਬੰਦ ਹੋਇਆ ਪਿਆ, ਵੇਖ ਕਿੰਨੀ ਮਿੱਟੀ ਲੈ।
ਸਾਫ਼ ਤਾਂ ਮੈਂ ਕਰਦੀ ਆ, ਫਿਰ ਵੀ ਖਿੱਚ ਲੈਂਦਾ ਹਨਾ।
ਉਹਨਾਂ ਚੱਲ ਵੀ ਬਹੁਤ ਹੋ ਗਿਆ।
ਹਮ, ਕੱਪੜਾ ਲਿਆ ਕੇ ਦਵਾਂ?
ਨੂਰ ਆਓ ਤੇਰੇ ਕੱਪੜ।
ਬੁਰਸ਼ ਹੋਰ ਹੈ ਨਹੀਂਗਾ ਵੱਡਾ ਇਦੋਂ
ਉਹਦੇ ਚ ਮਿੱਟੀ ਆ।
ਹਮ, ਆਟਾ ਉਟਾ ਫਸ ਜਾਂਦਾ ਪੁੱਤ।
ਆਟਾ ਉਟਾ ਫਸ ਗਿਆ ਪੱਖੇ 'ਚ।
ਮੈਂ ਵੀ ਕੁਝ ਹਿਲਦਾ ਹੋਊਗਾ ਇੱਧਰ
ਇੱਧਰ ਨਹੀਂ ਹਿਲਦਾ ਪੱਖਾ।
ਘੁੰਮਦਾ। ਡੈਡੀ, ਦੁਬਾਰਾ ਤਾਂ ਘੁਮਾਇਓ।
ਕੱਪੜਾ ਲਿਆ ਕੇ ਦਵਾਂ?
ਨਾ ਕੱਪੜਾ ਨਹੀਂ।
ਕਿੰਨੀ ਜ਼ਿਆਦਾ ਚੂਹਾ
ਆਪਾਂ ਹੁਣ ਇਹਦੀ ਸਫਾਈ ਕਰਤੀ ਹੈ ਸਾਰੇ ਦੀ, ਤੇ ਨੇੜੇ ਆਣ ਕੇ ਦਿਖਾ ਦੇ ਇੱਧਰ ਕੈਮਰਾ ਨੇੜੇ ਕਰਕੇ। ਤੇ ਸਫਾਈ ਇਹਦੀ ਕਰਤੀ ਹੈ ਸਾਰੀ ਚੰਗੀ ਤਰ੍ਹਾਂ, ਤੇ ਡਰੈਲ ਨਾਲ ਇਹਦੇ ਵਿੱਚੋਂ ਮਿੱਟੀ ਘੱਟਾ ਕੱਢਤਾ।
ਆਡੀਓ।
ਤੇ ਹੁਣ ਇਹਨੂੰ ਆਪਾਂ ਕੱਸ ਕੇ ਤੇ ਚਲਾ ਕੇ ਦੇਖਦੇ ਹਾਂ, ਚਾਹ ਕਰਕੇ ਦੇਖਦੇ ਹਾਂ ਇਹਦੇ ਤੇ ਵੀ ਕਿਵੇਂ ਬਣ ਜਾਂਦਾ, ਵੀ ਕਿਵੇਂ ਚੱਲਦਾ ਵਧੀਆ।
ਡੈਡੀ, ਉੱਧਰ ਕਿੰਨੀ ਲੱਗੀ ਪਈ ਹੈ ਮਿੱਟੀ ਜੀ। ਉੱਧਰ ਜੀ, ਇੱਧਰ ਨਹੀਂ, ਉਹ ਉੱਥੇ।
ਪਾਸ ਹੋ ਜਾ ਤੂੰ ਕੀ ਰਹੀ ਹੁਣ ਤੂੰ ਬਣਦਾ ਗੁਰਨਾਮ ਮਕੈਨਿਕ। ਪੱਖੇ ਉਰਲੇ ਪਾਸੋਂ ਨਹੀਂ ਸਾਫ਼ ਹੋਏਗਾ ਗਗਨ, ਉਰਲੇ ਪਾਸੋਂ ਨਹੀਂ ਨਾ ਸਾਫ਼ ਹੋਇਆ ਪੱਖਾ। ਚੱਕਦਾ ਬੋਲਟ ਉਹਨਾਂ ਨੇ ਰਾਂਝੇ ਧਾਮ ਨੇ। ਪਿੱਛੋਂ ਜਾ ਤੂੰ।
ਜਦੋਂ ਦੇਖਦਾ ਸੀ ਕਿੰਨੀ ਕੁ।
ਹਾਂ, ਸਾਰੇ ਗੱਲ ਪਿੱਛੇ ਜਾ।
ਕੋਹਿਨੂਰ ਯਾਦ ਕਰ ਪੁੱਤ ਤੂੰ।
ਇੱਕ ਮਿੰਟ ਰੁਕੋ।
ਪੇਪਰ ਆਉਂਦਾ ਸਾਰਾ? ਕਾਹਦਾ ਪੇਪਰ ਆ?
ਹਿੰਦੀ।
ਹਿੰਦੀ ਦਾ ਕੱਲ੍ਹ ਨੂੰ?
ਕਿੰਨੇ ਪੇਪਰ ਰਹਿ ਗਏ?
ਥ੍ਰੀ। ਜੇ ਆ ਹੋ ਗਿਆ ਫਿਰ ਟੂ ਰਹਿ ਜਾਣੇ।
ਫਿਰ ਜੋ ਪੇਪਰ ਫਿਨਿਸ਼ ਹੋ ਗਏ, ਫਿਰ ਅਠਾਰਾਂ ਛੁੱਟੀਆਂ, ਫਿਰ ਅਸੀਂ ਜਾਣਾ ਵਾ
ਇੰਡਰ
ਨਾਨਕਿਆਂ ਨੂੰ।
ਇੰਡਰੀ ਨਾ ਕੇ ਡਿਸਟ੍ਰਿਕਟ ਮੋਗਾ। ਐਡਰੈਸ ਤਾਂ ਦਿੱਤੀ ਜੇ
ਲੈ ਚਲਾ ਕੇ ਦੇਖਦੇ ਹਾਂ ਹੁਣ ਇਹਨੂੰ।
ਜੇ ਸਾਨੂੰ
ਚਲੋ ਚਲਾਓ।
ਇੱਧਰ ਪਾਸੇ ਆ ਜਾ।
ਆ ਕਹਿੰਦੀ ਮੁੱਕ ਗਈ ਹੈ।
ਠੀਕ ਆ, ਚੱਲ ਚਾਹ ਬਣਾ ਹੁਣ ਇੱਥੇ, ਚਲਾ ਦੇ। ਕੌਫੀ ਵੀ ਬਣਾ ਲੈ।
ਕੌਫੀ ਪੀ
ਤੂੰ ਪੀਣੀ ਆ? ਪਾਲਾ ਫਿਰ ਤੈਨੂੰ। ਮੁੰਡਾ ਕਹਿੰਦਾ ਮੈਂ ਵੀ ਪੀਣੀ ਆ। ਕੁੜੀਆਂ ਛੋਟੀਆਂ ਬੁਲਾ ਹਨਾ, ਇਹ ਨਿੱਕੀਆਂ ਨਿੱਕੀਆਂ ਆਈਆਂ। ਹੁਣ ਤਾਂ ਸਹੀ ਲੱਗਦਾ ਹਨਾ। ਥੋੜਾ ਸਲੋਲੀ ਕਰਿਆ ਕਰ ਇਹਨੂੰ ਇੱਥੋਂ। ਹੁਣ ਪੱਖਾ ਵਧੀਆ ਚੱਲਦਾ ਹਨਾ, ਅੱਗੇ ਜਾਮ ਜਿਹਾ ਹੋ ਗਿਆ ਸੀਗਾ ਵੇਚ ਦੀ।
ਹੂੰ
ਹਜੇ ਬਾਹਰਲੇ ਪਾਸੋਂ ਨਹੀਂ ਸਾਫ਼ ਹੋਇਆ, ਉਰਲੇ ਪਾਸਿਓਂ।
ਫਿਰ ਫਿਰ ਕਰ ਦਾਂਗੇ ਇੱਕ ਦਿਨ ਖੋਲ ਕੇ।
ਉਰਲੇ ਪਾਸੇ ਆਪਾਂ ਡਰਿੱਲ ਮਾਰਨੀ ਭੁੱਲ ਗਏ ਤੇ ਬਾਹਰਲੇ ਪਾਸੇ ਹਨਾ, ਕਿ ਉਹਦਾ ਡਰਿੱਲ ਨਾਲ ਪੱਟੀ ਜਾਂਦੀ ਉੱਤੋਂ ਉਹਦੇ। ਉਹ ਇਹ ਸੁੱਕੀਆਂ ਬਣਾਈ ਜਾਂਗਾ,
ਅੱਜ ਬਣਾ।
ਬਹੁਤ ਸਵਾਦ ਲੱਗਦੀਆਂ, ਜਦੋਂ ਮਰਜ਼ੀ ਬਣਾ ਲਈ। ਅੱਜ ਬਣਾ ਦੀ, ਦੁਪਹਿਰ ਜੇ ਬਣਾ ਦੀ। ਲਓ ਜੀ, ਨੈਸਕੈਫੇ ਹੋ ਗਈ ਆਪਣੀ ਤਿਆਰ। ਵਾਲਾ ਨੈਸਕੈਫੇ ਪੀ ਲਈਏ ਤੇ ਫਿਰ ਕਰਦੇ ਹਾਂ ਗੱਲਬਾਤ ਅੱਗੇ। ਕੋਹਿਨੂਰ ਦੁਪਹਿਰ ਦੀ ਰੋਟੀ ਖਾ ਰਿਹਾ ਸਾਡਾ ਕੋਹਿਨੂਰ। ਇਹ ਮੇਥਿਆਂ ਵਾਲੀ ਰੋਟੀ ਬਾਹਲੀ ਪਸੰਦ ਕਰਦਾ, ਇਹ ਫੇਵਰਟ ਰੋਟੀ ਹੈ ਜੀ ਮੇਥਿਆਂ ਵਾਲੀ,
ਮੇਥੇ ਹਾਲੀ ਨਾਲ ਦਹੀਂ ਹੋਵੇ ਤੇ ਮੱਖਣੀ ਹੋਵੇ, ਭਲਾਂ ਦੀ ਸਿਆਲ ਹੋਵੇ।
ਨਾਲ ਦਹੀਂ ਤੇ ਮੱਖਣੀ। ਠੀਕ ਹੈ ਜੀ। ਤੇ ਕੱਲ੍ਹ ਨੂੰ ਹੈਗਾ ਪੇਪਰ ਤੇ ਅੱਜ ਸਵੇਰ ਦਾ ਅੰਦਰ ਹੀ ਬੈਠਾ।
ਹਮ, ਦਹੀਂ।
ਵੱਡੀ ਕਾਹਨੂੰ ਬਰਫੀ
ਕਿੰਨਾ ਕੁ ਰਹਿ ਗਿਆ ਹੁਣ ਤੇਰਾ ਵਰਕ? ਕਿੰਨਾ ਕੁ ਰਹਿ ਗਿਆ?
ਵਰਕ ਤਾਂ ਆਲਮੋਸਟ ਸਾਰਾ ਕੰਪਲੀਟ ਹੈ, ਤਿੰਨ ਚੀਜ਼ਾਂ ਹੀ ਰਹਿੰਦੀਆਂ ਇਹਦੀਆਂ।
ਕੀ ਕੀ ਰਹਿ ਗਿਆ?
ਇੱਕ ਤਾਂ ਇਹਦੇ ਸਬਜ਼ੀਆਂ ਕੇ ਨਾਮ ਰਹਿ ਗਏ, ਪੰਛੀਆਂ ਕੇ ਨਾਮ ਤੇ ਦਿਨੋਂ ਕੇ ਨਾਮ ਤੇ ਇੱਕ ਸੇ ਅਨੇਕ।
ਚਾਰ ਚੀਜ਼ਾਂ ਰਹਿ ਗਈਆਂ।
ਚਾਰ ਰਹਿ ਗਈਆਂ ਬਸ, ਉਹ ਇਹਨੇ ਕਰ ਲਈਆਂ, ਫਿਰ ਇਹਨੂੰ ਬ੍ਰੇਕ ਆ ਘੰਟੇ ਦੀ ਖੇਡਣ ਦੀ।
ਇੱਥੇ ਇਹ ਤਾਂ ਰੇਜਰ ਤੇ ਪੈਨਸਲ ਨਾ ਇੱਥੇ ਛੱਡਦੀ, ਮੈਂ ਲੋਡ ਕਰਨੀ ਆ।
ਫਿਰ ਉਹ
ਕੀ ਕਰਨਾ?
ਲੋਡ ਕਰਨੀ ਆ ਰੂਲਰ ਉੱਤੇ, ਪੈਨਸਲ ਇਹਦੇ ਵਿੱਚ ਤੇ ਰੇਜਰ ਇੱਥੇ।
ਫਿਰ ਇਹਦੇ ਉਦੋਂ ਬਾਅਦ ਚ ਘੰਟੇ ਬਾਅਦ ਫਿਰ ਇਹਨੂੰ ਮਾਤਰਾਵਾਂ ਪਾ ਕੇ ਦੇਣੀਆਂ ਸਾਰੀਆਂ, ਨੌ ਮਾਤਰਾਵਾਂ।
ਪੜ੍ਹਦਾ ਕਰਾਂਦਾ ਦਾ ਵਾ। ਠੀਕ ਹੈ।
ਆ ਫੋੜਿਆ ਨੂੰ।
ਕਣਕ ਦੇ ਦੂਜੀ ਹੁਣ ਇਹ ਤਾਂ ਹੈ ਨਹੀਂ।
ਹੈ।
ਇਹ ਤਾਂ ਹੈ ਨਹੀਂ।
ਆਇਆ ਫਿਰ ਆਪਾਂ ਪੱਠੇ ਪਾ ਦਈਏ। ਪੌਣੇ ਤਿੰਨ ਹੋ ਗਏ, ਪੌਣੇ ਤਿੰਨ ਹੋ ਗਏ। ਕੱਲ੍ਹ ਦੇ ਪਾ ਕੇ ਰੱਖ ਹੀ ਦੇਵਾਂਗੇ। ਮਾਤਾ ਇੱਧਰ ਕੱਪੜੇ ਕੱਢ ਲਏ, ਤਹਿਣ ਲਈ ਜਾਂਦੀ ਹੈ ਬਾਹਰ ਸੁੱਕਿਆਂ ਦੀਆਂ। ਮਾਰਿਆ ਅੰਦਰ ਹਟ।
ਇਹ ਕੱਪੜੇ ਖਾਂਦੀ ਆ।
ਬਾਹਰ ਲਾ ਦਿਆਂ, ਭੇੜ ਦਾ ਹਵਾ ਜਿਹੀ ਆਉਂਦੀ ਤੂੜੀ ਨੂੰ ਉੱਡੇ। ਆ ਜਾ। ਇਹਨੂੰ ਤਾਂ ਹਰੇ ਪਾਉਣਾ ਕੱਲਾ ਹਨਾ।
ਕੱਲਾ ਹਰਾ ਪਾਉਣਾ, ਉਧਰ ਨਿੱਕੀਆਂ ਨੂੰ ਵੀ ਹਰਾ ਹੀ ਪਾਉਣਾ।
ਚੱਲ ਫਿਰ, ਉਹ ਕੀ ਕਰਨ ਲੱਗ ਗਿਆ?
ਅੰਦਰ ਪੜਦਾ। ਮੈਂ ਕਿਹਾ ਸੀ ਬਾਹਰ ਬੁੱਕ ਲਿਆ। ਆਉਂਦੀ ਆ ਪੁੱਤ, ਕਰਕੇ ਮੈਨੂੰ ਆਵਾਜ਼ ਦੇ ਦੀ ਚੰਗਾ।
ਆ ਫੀਡ ਲਿਆਂਦੀ ਆ ਅੱਜ ਨਵੀਂ, ਲਾ ਕੇ ਗਏ ਆ। ਆ ਪਤਾ ਨਹੀਂ ਦੋ ਭੇਜਤੇ ਹੁਣ ਸੈਂਪਲ, ਬਾਕੀ ਤਾਂ ਸ਼ੀਸ਼ੀ ਆ ਸਾਰੀ। ਚੱਲ ਚੱਕੀਏ ਫਿਰ।
ਪਾ ਦੋ।
ਟਾਈਮ ਹੋ ਗਿਆ ਜੀ ਸ਼ਾਮ ਦਾ ਤੇ ਮੈਂ ਚੱਲਿਆ ਪੱਠੇ ਵੱਢਣ ਦੀ ਫਿਰ ਧਾਰਾਂ ਚੋਈ ਜਾਂਦੀ ਆ। ਕਿੰਨੇ ਕੁ ਰਹਿ ਗਏ? ਕਿੰਨੇ ਕੁ ਰਹਿ ਗਏ ਗਗਨ?
ਦੋ ਰਹਿ ਗਏ।
ਦੋ ਰਹਿ ਗਏ, ਦੋ ਚੋਤੀਆਂ ਹੈ। ਮੈਂ ਫਿਰ ਪੱਠੇ ਵੱਢ ਲਿਆਵਾਂ ਚੰਗਾ। ਕਿੰਨੇ ਆ ਫਿਰ? ਆ ਗਿਆ?
ਆ ਗਿਆ।
ਪੜਿਆ ਹੈ ਤੂੰ?
ਪੜਿਆ।
ਸਾਰੇ ਯਾਦ ਹੋ ਗਏ ਤੇਰੇ ਹਿੰਦੀ ਦੇ ਉਹ?
ਹੋ ਗਏ, ਹੋ ਗਏ।
ਕੱਲ ਹਿੰਦੀ ਦਾ ਪੇਪਰ ਹਨਾ?
ਹਾਂਜੀ।
ਠੀਕ ਆ। ਮੰਮੀ ਤੇ ਧਾਰਾਂ ਚੋਈ ਜਾਂਦੀ ਹੋਣੀ ਹਨਾ?
ਹਾਂਜੀ।
ਦੋ ਦਿਨ ਕਰਾਂਦੇ ਹਜੇ?
ਪਤਾ ਕਿਉਂ ਹੀ ਆਉਂਦੇ ਸੀਗੇ।
ਚੋਈ ਜਾਂਦੀ ਸੀ?
ਯੈਸ।
ਆਪਾਂ ਟੂਰਨਾਮੈਂਟ ਤੇ ਗਿਆ ਵਾ ਹਨਾ?
ਹਾਂਜੀ।
ਹੋਰ ਫਿਰ ਕਿਵੇਂ ਆ?
ਠੀਕ ਆ।
ਠੀਕ ਆ।
ਠੀਕ ਠੀਕ ਹੈ।
ਤੇ ਮਗਰੋਂ ਕਿੰਨੇ ਪੇਪਰ ਰਹਿ ਗਏ ਹੋਰ ਤੇਰੇ?
ਦੋ।
ਦੋ ਰਹਿ ਗਏ, ਠੀਕ ਆ।
ਹੁਣ ਕਰਦੇ ਹਾਂ ਜੀ ਬਲੌਗ ਸਮਾਪਤ ਇੱਥੇ ਹੀ। ਕਹਿਣਾ ਚਾਹੁੰਦਾ ਤੂੰ ਕੁਛ?
ਗੁੱਡ ਨਾਈਟ ਸਾਰਿਆਂ ਨੂੰ ਜੀ, ਭੈਣ ਭਰਾਵੋ, ਮਿਲਦੇ ਆ ਕੱਲ ਨੂੰ ਨਵੀਂ ਵੀਡੀਓ 'ਚ। ਜੇ ਵੀਡੀਓ ਪਸੰਦ ਆਈ ਤੇ like, comment, share, bell icon ਜ਼ਰੂਰ ਕਰ ਦਿਓ। ਆਪਾਂ ਇੱਕ ਮਿਲੀਅਨ ਸਬਸਕ੍ਰਾਈਬਰ ਕਰਨਾ।
ਕਦੋਂ ਤੱਕ ਕਰਨਾ?
ਅਮ, ਅਮ,
ਛੇਤੀ ਤੋਂ ਛੇਤੀ ਹੈਲਪ ਸਪੋਰਟ ਕਰਿਓ।
ਹਾਂ, ਛੇਤੀ ਹੈਲਪ ਸਪੋਰਟ ਕਰਿਓ ਸਾਡੀ।
ਹਮ,
ਮਾਈ ਫਸਟ ਬਲੌਗ ਵੀ, ਉਹ ਸਾਡਾ ਫਸਟ ਬਲੌਗ ਵੀ ਦੇਖ ਲਿਓ ਸਾਡੇ ਚੈਨਲ 'ਚ ਲੱਗ ਜਾ ਕੇ।
ਹਾਂ, ਤੁਹਾਡਾ ਧੰਨਵਾਦ ਹੋਊਗਾ ਬਹੁਤ ਬਹੁਤ।
ਹਾਂਜੀ।
ਤੇ ਕਰਨ ਤੂੰ ਕੁਛ ਕਹਿਣਾ ਚਾਹੁੰਦੀ ਆ?
ਧੰਨਵਾਦ ਸਾਰਿਆਂ ਦਾ।
ਜੀ ਆਇਆਂ ਨੂੰ, ਧੰਨਵਾਦ।
ਧੰਨਵਾਦ। ਤੇ ਲਓ ਜੀ, ਕਿਵੇਂ?
ਬਲੌਗ ਜਦੋਂ ਚੱਲਿਆ ਸੀਗਾ ਉਦੋਂ ਤੁਹਾਨੂੰ ਜੀ ਆਇਆਂ ਨੂੰ, ਜਦੋਂ ਬਲੌਗ ਖਤਮ ਹੋਇਆ ਉਦੋਂ ਤੁਹਾਨੂੰ ਸਾਰਿਆਂ ਨੂੰ ਧੰਨਵਾਦ।
ਠੀਕ ਹੈ, ਗਾਣਾ ਨਹੀਂ ਸੁਣਾਉਣਾ ਫਿਰ ਅੱਜ?
ਸੁਣਾਵਾਂ?
ਚੱਲ ਰਹਿਣ ਦੇ, ਸਵੇਰੇ ਸੁਣਾਉਣਾ ਤਾਂ ਪਿਆ ਤੂੰ ਯਾਰ, ਪੈ ਜਾ ਹੁਣ।
ਪਾਠ ਸੁਣਾਵਾਂ?
ਇਹਨੇ ਸੌਂ ਜਾ ਚੱਲ ਤੂੰ ਹੁਣ।
ਚਲੋ, Okay, bye bye, good night ਜੀ।
ਚੱਲ bye bye, good night ਜੀ, bye bye.
ਹੌਲੀ ਬੁੱਲੀ ਬਾਲਾ ਕਾਲਾ ਨੂੰ।